ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਰਾਧਾ ਸੁਆਮੀ ਜੀ। ਸਾਧ ਸੰਗਤ ਜੀ, ਗੁਰੂ ਹਮੇਸ਼ਾ ਸੇਵਕ ਦੇ ਅੰਗ ਸੰਗ ਹੁੰਦੇ ਹਨ, ਫਿਰ ਚਾਹੇ ਉਹ ਰੂਹਾਨੀ ਮੰਡਲਾਂ ਦੀ ਗੱਲ ਹੋਵੇ, ਚਾਹੇ ਦੁਨੀਆਂਦਾਰੀ ਦੀ। ਕਹਿਣ ਦਾ ਭਾਵ, ਰੂਹਾਨੀ ਮੰਡਲਾਂ ਵਿੱਚ ਗੁਰੂ ਸੇਵਕ ਦੀ ਰਹਿਨੁਮਾਈ ਤਾਂ ਕਰਦੇ ਹੀ ਕਰਦੇ ਹਨ, ਉਹ ਦੁਨੀਆਂਦਾਰੀ ਵਿੱਚ ਵਿਚਰਦੇ ਹੋਏ ਵੀ ਕਦਮ-ਕਦਮ 'ਤੇ ਸੇਵਕ ਦੇ ਨਾਲ ਰਹਿ ਕੇ ਕਦਮ-ਕਦਮ 'ਤੇ ਸੇਵਕ ਦੀ ਸੰਭਾਲ ਕਰਦੇ ਹਨ। ਜੋ ਵਾਕਿਆ ਮੈਂ ਅੱਜ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੀ ਹਾਂ, ਇਹ ਹਜ਼ੂਰ ਵੱਡੇ ਮਹਾਰਾਜ, Maharaj sawan Singh Ji ਹੁਣਾਂ ਦੇ ਟਾਈਮ ਦਾ ਹੈ। ਉਹਨਾਂ ਦਿਨਾਂ ਵਿੱਚ ਆਵਾਜਾਈ ਦੇ ਸਾਧਨ ਬਹੁਤ ਘੱਟ ਹੁੰਦੇ ਸੀ। ਉਹਨਾਂ ਦਾ ਇੱਕ ਸਤਸੰਗੀ ਸੀ ਜੋ ਆਪਣੇ ਸਾਈਕਲ 'ਤੇ ਸਤਸੰਗ ਸੁਣਨ ਲਈ ਗਿਆ। ਉਹ ਸਤਸੰਗ ਵਿੱਚ ਪਹੁੰਚਿਆ। ਉਸਨੇ ਮਹਾਰਾਜ ਜੀ ਦਾ ਸਤਸੰਗ ਸੁਣਿਆ। ਸਤਸੰਗ ਦੀ ਸਮਾਪਤੀ ਹੋਈ ਤਾਂ ਉਸਨੇ ਲੰਗਰ ਵਗੈਰਾ ਛਕਿਆ ਤੇ ਕੁਝ ਹੋਰ ਸਮਾਂ ਸੰਗਤ ਦੇ ਨਾਲ ਬਿਤਾਇਆ। ਇੰਨੇ ਨੂੰ ਉਸ ਨੂੰ ਖਿਆਲ ਆਇਆ ਕਿ ਉਸ ਕੋਲ ਹੁਣ ਜ਼ਿਆਦਾ ਸਮਾਂ ਨਹੀਂ ਹੈ, ਕਿਉਂਕਿ ਉਸਨੇ ਜੋ ਰਸਤਾ ਤੈਅ ਕਰਨਾ ਹੈ ਉਹ ਕਾਫੀ ਲੰਮਾ ਹੈ ਤੇ ਰਸਤੇ ਵੀ ਉਸ ਸਮੇਂ ਸੁੰਨਸਾਨ ਜਿਹੇ ਹੀ ਹੁੰਦੇ ਸਨ। ਉਹਨਾਂ ਦਿਨਾਂ ਵਿੱਚ ਪੱਕੀਆਂ ਸੜਕਾਂ ਤਾਂ ਬਹੁਤ ਹੀ ਘੱਟ ਹੁੰਦੀਆਂ ਸਨ। ਆਮ ਕਰਕੇ ਰਸਤੇ ਕੱਚੇ ਹੀ ਸਨ ਤੇ ਕਈ ਜਗ੍ਹਾ 'ਤੇ ਤਾਂ ਰਸਤੇ ਦੀ ਜਗ੍ਹਾ ਡੰਡੀਆਂ ਜਿਹੀਆਂ ਹੀ ਸਨ। ਸੋ ਉਸਨੇ ਆਪਣਾ ਸਾਈਕਲ ਲਿਆ ਤੇ ਆਪਣੇ ਘਰ ਵੱਲ ਨੂੰ ਤੁਰ ਪਿਆ। ਜਦੋਂ ਉਸਨੇ ਕੁਝ ਰਸਤਾ ਤੈਅ ਕਰ ਲਿਆ ਤਾਂ ਉਹ ਇੱਕ ਬੀਆਬਾਨ ਜਿਹੇ ਰਸਤੇ 'ਤੇ ਪਹੁੰਚਿਆ। ਉਸ ਸਮੇਂ ਸ਼ਾਮਾਂ ਕਾਫੀ ਡੂੰਘੀਆਂ ਹੋ ਚੁੱਕੀਆਂ ਸੀ। ਸਮੇਂ ਦੇ ਹਿਸਾਬ ਨਾਲ ਤੈਅ ਕਰਨ ਵਾਲਾ ਰਸਤਾ ਅਜੇ ਕਾਫੀ ਜ਼ਿਆਦਾ ਸੀ, ਪਰ ਉਸ ਨੂੰ ਇੱਕ ਗੱਲ ਦੀ ਤਸੱਲੀ ਵੀ ਸੀ ਕਿ ਕੋਈ ਗੱਲ ਨਹੀਂ, ਮੈਂ ਪਹੁੰਚ ਹੀ ਜਾਵਾਂਗਾ। ਇਹਨਾਂ ਸੋਚਾਂ ਵਿਚਾਰਾਂ ਵਿੱਚ ਉਹ ਆਪਣੇ ਰਸਤੇ 'ਤੇ ਚੱਲਿਆ ਜਾ ਰਿਹਾ ਸੀ ਕਿ ਅਚਾਨਕ ਉਸ ਦੇ ਸਾਈਕਲ ਦੇ ਇੱਕ ਟਾਇਰ ਵਿੱਚੋਂ ਹਵਾ ਨਿਕਲ ਗਈ ਤਾਂ ਉਸ ਦੇ ਮਨ ਵਿੱਚ ਅਚਾਨਕ ਚਿੰਤਾ ਆ ਗਈ ਤੇ ਉਹ ਸੋਚਣ ਲੱਗਿਆ ਕਿ ਜੇਕਰ ਮੈਨੂੰ ਇਹ ਰਸਤਾ ਤੁਰ ਕੇ ਤੈਅ ਕਰਨਾ ਪਿਆ ਤਾਂ ਮੈਨੂੰ ਤਾਂ ਅੱਧੀ ਰਾਤ ਹੋ ਜਾਵੇਗੀ ਪਰ ਸੰਗਤ ਜੀ, ਅਸੀਂ ਅਕਸਰ ਹੀ ਦੇਖਦੇ ਹਾਂ ਜੋ ਪੱਕੇ ਸਤਸੰਗੀ ਹਨ, ਔਖੇ ਵੇਲੇ ਤੇ ਮੌਕੇ ਦੇ ਦੌਰਾਨ ਉਹਨਾਂ ਦਾ ਧਿਆਨ ਸਭ ਤੋਂ ਪਹਿਲਾਂ ਜੇ ਕਿਤੇ ਜਾਂਦਾ ਹੈ ਤਾਂ ਉਹ ਆਪਣੇ ਸਤਿਗੁਰ ਵੱਲ ਹੀ ਜਾਂਦਾ ਹੈ। ਤਾਂ ਇਸੇ ਤਰ੍ਹਾਂ ਉਸ ਦਾ ਧਿਆਨ ਵੀ ਸਤਿਗੁਰ ਵੱਲ ਹੀ ਗਿਆ ਤੇ ਉਸਨੇ ਆਪਣਾ ਹਵਾ ਵਾਲਾ ਪੰਪ ਲਿਆ, ਜੋ ਉਹ ਅਕਸਰ ਆਪਣੇ ਸਾਈਕਲ ਦੇ ਨਾਲ ਹੀ ਬੰਨ੍ਹ ਕੇ ਰੱਖਿਆ ਕਰਦਾ ਸੀ। ਉਸ ਨੇ ਜਦੋਂ ਹਵਾ ਭਰਨੀ ਸ਼ੁਰੂ ਕੀਤੀ ਤਾਂ ਮਾਲਕ ਦੀ ਮੌਜ ਸੀ ਕਿ ਹਵਾ ਟਾਇਰ ਵਿੱਚ ਟਿਕ ਗਈ। ਉਸ ਦੇ ਮਨ ਨੂੰ ਤਸੱਲੀ ਹੋਈ ਤੇ ਉਸ ਨੇ ਲੋੜੀਂਦੀ ਹਵਾ ਟਾਇਰ ਵਿੱਚ ਭਰ ਲਈ। ਫਿਰ ਉਹ ਜਲਦੀ-ਜਲਦੀ ਸਾਈਕਲ ਚਲਾ ਕੇ ਆਪਣੇ ਘਰ ਪਹੁੰਚਿਆ। ਘਰ ਪਹੁੰਚਣ ਤੱਕ ਹਵਾ ਟਾਇਰ ਵਿੱਚ ਟਿਕੀ ਹੋਈ ਸੀ। ਉਸ ਨੇ ਘਰ ਜਾ ਕੇ ਸਾਈਕਲ ਲਾ ਦਿੱਤਾ, ਮੂੰਹ ਹੱਥ ਧੋ ਕੇ ਖਾਣਾ ਖਾਧਾ ਤੇ ਸੌਂ ਗਿਆ। ਸਵੇਰੇ ਜਦੋਂ ਉਸ ਨੇ ਸਾਈਕਲ ਦੇਖਿਆ ਤਾਂ ਟਾਇਰ ਵਿੱਚੋਂ ਹਵਾ ਨਿਕਲੀ ਹੋਈ ਸੀ। ਉਸ ਨੇ ਟਾਇਰ ਖੋਲ੍ਹ ਕੇ ਦੇਖਿਆ ਤਾਂ ਟਿਊਬ ਵਿੱਚ ਕਣਕ ਦੇ ਦਾਣੇ ਜਿੱਡਾ ਗੋਲ ਪੈਂਚਰ ਸੀ। ਸਾਧ ਸੰਗਤ ਜੀ, ਇਹ ਸਤਿਗੁਰ ਦੀ ਮੌਜ ਹੀ ਸੀ ਕਿ ਹਵਾ ਨਹੀਂ ਨਿਕਲੀ। ਓਪਰੀ ਨਜ਼ਰੇ ਦੇਖਿਆਂ ਇਹ ਇੱਕ ਆਮ ਜਿਹੀ ਘਟਨਾ ਲੱਗ ਸਕਦੀ ਹੈ, ਪਰ ਜਦੋਂ ਅਸੀਂ ਇਸ ਨੂੰ ਗੌਰ ਨਾਲ ਵਿਚਾਰਦੇ ਹਾਂ ਤਾਂ ਪੈਂਚਰ ਦੇ ਦੌਰਾਨ ਹਵਾ ਦਾ ਟਿਕ ਜਾਣਾ ਆਮ ਘਟਨਾ ਕਿਵੇਂ ਹੋ ਸਕਦੀ ਹੈ? ਇੱਕ ਸਤਸੰਗੀ ਲਈ ਇਹ ਤਾਂ ਗੁਰੂ ਦੁਆਰਾ ਆਪਣੇ ਸੇਵਕ ਦੀ ਸੰਭਾਲ ਹੀ ਸੀ। ਰਾਧਾ ਸੁਆਮੀ ਜੀ। ਸਾਧ ਸੰਗਤ ਜੀ, ਬੇਨਤੀ ਹੈ ਕਿ ਜੇਕਰ ਸਾਖੀ ਚੰਗੀ ਲੱਗੀ ਹੋਵੇ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਇਹੋ ਜਿਹੀਆਂ ਹੋਰ ਸਾਖੀਆਂ ਸੁਣਨ ਲਈ ਚੈਨਲ ਨੂੰ